ਸਾਡੇ ਇਹ ਹਾਈਵੇ ਹੈ ਜੀ, ਹਾਈਵੇ ਨੰਬਰ ਸੱਤ, ਜਿਹੜਾ ਬਠਿੰਡਾ ਤੋਂ ਗੰਗਾਨਗਰ ਤੱਕ, ਇਹ ਅਜੇ ਅਨਕੰਪਲੀਟ ਹੈ, ਕਈ ਥਾਈਂ ਪੁਲ ਨਹੀਂ ਬਣੇ ਔਰ ਇਹ ਪਿਛਲੇ ਪੰਜ ਮਹੀਨਿਆਂ ਤੋਂ ਇਸ ਤਰ੍ਹਾਂ ਹੀ ਇਹਨਾਂ ਨੇ ਛੱਡਿਆ ਹੋਇਆ, ਕੰਮ ਬੰਦ ਕੀਤਾ ਹੈ ਤੇ ਲੋਕਾਂ ਦਾ, ਇੱਥੇ ਰਹਿਣ ਵਾਲਿਆਂ ਦਾ ਜੀਣਾ ਦੁੱਭਰ ਹੋਇਆ ਹੈ। ਨਾ ਰੋਟੀ ਖਾਣ ਦਾ ਕੋਈ ਹਾਲ ਹੈ, ਘਰ ਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਘੱਟਾ ਹੋ ਜਾਂਦਾ ਹੈ।
ਤੇ ਬਹੁਤ ਬੁਰਾ ਹਾਲ ਹੈ ਜੀ। ਕਣਕ ਆ ਜਿਹੜੀ, ਕਣਕ ਦੇ ਉੱਤੇ ਮਿੱਟੀ ਚੜੀ ਖੜੀ ਹੈ ਜੀ, ਤੇ ਜੇ ਕੋਈ ਲੰਘਦਾ ਟੱਪਦਾ ਹੈ ਤਾਂ ਮਤਲਬ ਨਾ ਬੰਦਾ ਨਹਾ ਕੇ ਆਊਗਾ, ਇਹ ਨਹੀਂ ਕਿ ਵੀ ਜਾਣ ਸਾਰ ਨਹਾਉਣਾ ਪਊਗਾ। ਮਤਲਬ ਇੰਨਾ ਰੇਤਾ ਜ਼ਿਆਦਾ ਉੱਡਦਾ ਹੈ, ਕੋਈ ਚੀਜ਼ ਦੀਂਹਦੀ ਨਹੀਂ ਗੀ। ਐਕਸੀਡੈਂਟ ਵੀ ਬੜੇ ਹੁੰਦੇ ਆ ਜੀ। ਤੇ ਕੱਲ੍ਹ ਵੀ ਇੱਕ ਬਜ਼ੁਰਗ ਸੀਗਾ, ਉਹ ਵਿਚਾਰਾ ਮੋਟਰਸਾਈਕਲ ਤੇ ਸੀਗਾ ਤੇ ਉਹ ਧੂੜ ਮਿੱਟੀ ਦਿਸਿਆ ਹੀ ਕੁਛ ਨਹੀਂਗਾ, ਉਹ ਵੀ ਡਿੱਗ ਪਿਆ, ਉਹਦੀ ਸੱਟ ਵੱਜ ਗਈ ਵਿਚਾਰੇ ਦੇ।
ਤੇ ਕਿਸਾਨਾਂ ਦੀਆਂ ਕਣਕਾਂ ਵੇਖੋ ਕੀ ਹਾਲ ਹੋਇਆ ਪਿਆ। ਤੇ ਇੱਧਰ ਇੱਧਰਲੇ ਪਾਸੇ ਵੇਖੋ ਤੇ ਆਹ ਵੇਖ, ਤੁਸੀਂ ਵੇਖ ਹੀ ਲਓ ਕਿਵੇਂ ਧੂੜ ਹੈ, ਨਾ ਕੋਈ ਮੋਟਰਸਾਈਕਲ ਵਾਲਾ ਟੱਪ ਸਕਦਾ, ਨਾ ਕੋਈ ਕਾਰ। ਇੱਥੇ ਕਾਰਾਂ ਦੇ ਕਾਰਾਂ ਵਿੱਚ ਵੀ ਵੱਜ ਸਕਦੀਆਂ ਤੇ ਹੋਰ ਵਹੀਕਲ ਆ ਵਿਚਾਰਾ ਮੋਟਰਸਾਈਕਲ ਵਾਲਾ। ਕੱਲ੍ਹ ਇੱਕ ਬਜ਼ੁਰਗ ਦੱਸਦੇ ਆ ਡਿੱਗਿਆ ਤੇ ਉਹਨੂੰ ਭੱਜ ਕੇ ਲੋਕਾਂ ਨੇ ਚੱਕਿਆ, ਉਹਨੂੰ ਪਤਾ ਹੀ ਨਹੀਂ ਲੱਗਿਆ ਧੁ- ਧੁੰਦ 'ਚ ਵੀ ਕੀ ਹੋ ਗਿਆ ਕੀ ਨਹੀਂ। ਤੇ ਇਹਦੇ ਤੇ ਕੋਈ ਸੁਣਵਾਈ ਨਹੀਂ। ਆ ਵੇਖੋ ਬੰਦ ਕਰ ਰੱਖਿਆ ਕੰਮ।
ਆਹ ਤੁਸੀਂ ਵੇਖੋ ਜੀ, ਇਹਨਾਂ ਨੇ ਕੀ ਸਾਡੀ ਦੁਰਦਸ਼ਾ ਕੀਤੀ ਹੈ। ਹੁਣ ਆਹ ਤੁਸੀਂ ਤੁਹਾਡੇ ਸਾਹਮਣੇ ਆ ਬਾਈ, ਇਹ ਕਣਕ ਖਾ ਖਾ ਲੂਗਾ ਕੋਈ ਜਾਂ ਮ- ਤੂੜੀ ਵਗੈਰਾ ਬਣੂਗੀ, ਪਸ਼ੂ ਕਿਵੇਂ ਖਾ ਲੈਣਗੇ ਜੀ? ਅਸੀਂ ਇੱਥੇ ਬਾਈ ਧਰਨੇ ਲਾ ਲਾ ਵੀ ਥੱਕ ਗਏ, ਬਹੁਤ ਕੁਝ ਕਰ ਲਿਆ, ਬਸ ਲੋਲੀਪੌਪ ਦੇ ਜਾਂਦੇ ਆ, ਹਾਂ ਬਾਈ ਹਾਂ, ਐਂ ਕਰਾਂਗੇ, ਇਉਂ ਕਰਾਂਗੇ। ਆਹ ਤੁਹਾਡੇ ਹੁਣ ਸਾਹਮਣੇ ਆ ਜੀ, ਆਹ ਵੇਖੋ ਉੱਡਦੀ ਆ। ਤੁਸੀਂ ਪਹਿਲੀ ਗੱਲ ਤਾਂ ਨਹਾ ਕੇ ਵੀ ਕਿਤੇ ਜਾ ਨਹੀਂ ਸਕਦੇ, ਇੰਨਾ ਬੁਰਾ ਹਾਲ ਹੈ। ਗਾਂਹ ਜਾ ਕੇ ਤੁਸੀਂ ਵੇਖੋ ਜੀ, ਚਾਰ ਪੰਜ ਕਨਾਲਾਂ, ਜਿਵੇਂ ਮੇਰਾ ਥੱਲੇ ਉਤਰਨ ਸਾਰ ਬਾਈ ਰੇਤਾ ਬੱਜਰੀ ਵਿੱਚ ਪਿਆ, ਉਹਦੇ ਠੇਕੇ ਵਾਲੇ ਨੇ ਉਹਦਾ ਠੇਕਾ ਲੈ ਲੈਣਾ।
ਆਹ ਪੈਲੀ ਠੇਕੇ ਤੇ ਆ ਬਾਈ ਜੀ। ਮੈਂ ਨਾ ਕੱਲ੍ਹ ਅਸੀਂ ਐਨਐਚਏਆਈ ਦਫ਼ਤਰ ਵੀ ਜਾ ਕੇ ਆਏ ਆ ਬੱਲੂਆਣੇ ਟੋਲ ਪਲਾਜ਼ੇ ਕੋਲੇ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੂੰ ਪੁੱਛਿਆ ਵੀ ਕਿੰਨੇ ਦਿਨ ਇਸ ਤਰ੍ਹਾਂ ਜੀ, ਕਹਿੰਦੇ ਦਸ ਬਾਰਾਂ ਦਿਨ ਲੱਗ ਜਾਣਗੇ ਇੱਥੇ ਜੀ, ਦਸ ਬਾਰਾਂ ਦਿਨ ਲੱਗਣਗੇ। ਅਸੀਂ ਕਿਹਾ ਵੀ ਦਸ ਬਾਰਾਂ ਦਿਨਾਂ ਬਾਅਦ ਸਾਨੂੰ ਲੋੜ ਕੀ ਹੈ ਇੱਥੇ? ਪਹਿਲਾਂ ਜਿਹੜਾ ਇਹਨਾਂ ਦਾ ਠੇਕੇਦਾਰ ਆ ਉਹਨੂੰ ਮਿਲਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਕਰ ਦਿੰਨੇ ਆ, ਕਰ ਦਿੰਨੇ ਆ। ਇੱਕ ਟੈਂਕਰ ਪਾਣੀ ਦਾ ਆਉਂਦਾ ਬਾਈ, ਇੱਕ ਟੈਂਕਰ ਨਾਲ ਐਂ ਇੱਕ ਗੇੜਾ ਕੱਢ ਕੇ ਜਾ ਕੇ ਫੇਰ ਉਹ ਬਹਿ ਜਾਂਦੇ ਆ ਜੀ।
ਅ, ਮੈਂ ਜੁਗਰਾਜ ਸਿੰਘ, ਸੂਬਾ ਆਗੂ, ਪੰਜਾਬ kisaanunion। ਸਾਡੇ ਇਹ ਹਾਈਵੇ ਹੈ ਜੀ, ਹਾਈਵੇ ਨੰਬਰ ਸੱਤ, ਜਿਹੜਾ ਬਠਿੰਡਾ ਤੋਂ ਗੰਗਾਨਗਰ ਤੱਕ, ਇਹ ਅਜੇ ਅਨਕੰਪਲੀਟ ਹੈ, ਕਈ ਥਾਈਂ ਪੁਲ ਨਹੀਂ ਬਣੇ ਔਰ ਇਹ ਪਿਛਲੇ ਪੰਜ ਮਹੀਨਿਆਂ ਤੋਂ ਇਸ ਤਰ੍ਹਾਂ ਹੀ ਇਹਨਾਂ ਨੇ ਛੱਡਿਆ ਹੋਇਆ, ਕੰਮ ਬੰਦ ਕੀਤਾ ਹੈ ਤੇ ਲੋਕਾਂ ਦਾ, ਇੱਥੇ ਰਹਿਣ ਵਾਲਿਆਂ ਦਾ ਜੀਣਾ ਦੁੱਭਰ ਹੋਇਆ ਹੈ। ਨਾ ਰੋਟੀ ਖਾਣ ਦਾ ਕੋਈ ਹਾਲ ਹੈ, ਘਰ ਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਘੱਟਾ ਹੋ ਜਾਂਦਾ ਹੈ। ਲੰਘਣ ਲਈ ਇੱਥੇ ਇਹ ਹਾਲ ਹੈ ਵੀ ਜੇ ਅੱਗੇ ਕੋਈ ਵਹੀਕਲ ਜਾਂਦਾ ਤੇ ਪਿਛਲੇ ਨੂੰ ਰੁਕਣਾ ਪੈਂਦਾ ਹੈ, ਕਿਉਂਕਿ ਅੱਗੇ ਕੁਝ ਨਹੀਂ ਦਿਸਦਾ। ਕੱਲ ਵੀ ਇੱਕ ਬਜ਼ੁਰਗ ਦੇ ਸੱਟ ਲੱਗੀ। ਪਹਿਲਾਂ ਵੀ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ, ਕਿਉਂਕਿ ਅੱਗੋਂ ਕੋਈ ਆਉਂਦੀ ਚੀਜ਼ ਦਿਸਦੀ ਨਹੀਂ ਤੇ ਕਈ ਅਣਜਾਣ ਬੰਦੇ ਆਉਂਦੀ ਚੀਜ਼ ਦੇ ਵਿੱਚ ਟੱਕਰ ਮਾਰ ਦਿੰਦੇ ਆ। ਇਸ ਕਰਕੇ ਇਹ ਇਹਨਾਂ ਦਾ ਕੋਈ ਸਾਈਂ ਖਸਮ ਹੀ ਹੈ ਨਹੀਂ। ਇਹਨਾਂ ਨੂੰ ਬਹੁਤ ਵਾਰ ਸ਼ਿਕਾਇਤ ਕਰ ਚੁੱਕੇ ਆ। ਆਸੇ-ਪਾਸੇ ਦੀਆਂ ਫਸਲਾਂ ਦਾ ਇੰਨਾ ਬੁਰਾ ਹਾਲ ਆ, ਲੱਗਦਾ ਨਹੀਂ ਵੀ ਅੱਧੀ ਵੀ ਫਸਲ ਨਿਕਲੇਗੀ ਔਰ ਕਿਸਾਨ ਪਰੇਸ਼ਾਨ ਨੇ। ਲਾਗੇ ਲਾਗੇ ਕਾਫੀ ਢਾਣੀਆਂ ਨੇ, ਪਿੰਡ ਬਿਲਕੁਲ ਨੇੜੇ ਇੱਥੋਂ ਕਰਮਗੜ੍ਹ ਪਿੰਡ, ਪਿੰਡ ਤੱਕ ਡਸਟ ਜਾਂਦੀ ਆ। ਹਨੇਰੀ ਵਾਲਾ ਮਾਹੌਲ ਹਮੇਸ਼ਾ ਬਣਿਆ ਰਹਿੰਦਾ ਹੈ। ਇਹਨਾਂ ਨੂੰ ਕਈ ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਔਰ ਕੋਈ ਜ਼ਿੰਮੇਵਾਰੀ ਨਹੀਂ ਬਣਦਾ ਇਸ ਕੰਮ ਦਾ ਜੀ।
ਇੱਕ ਖੱਡੇ ਖੁੱਡੇ ਵੀ ਕਾਫੀ ਨੇ, ਕਿਉਂਕਿ ਜੇ ਸੜਕ ਪੱਧਰ ਹੋਵੇ ਫਿਰ ਵੀ ਇਹ ਸਕੂਲ ਵੈਨਾਂ ਵੀ ਲੰਘਦੀਆਂ ਨੇ ਇੱਥੋਂ ਦੀ, ਕੋਈ ਹਾਦਸਾ ਵੀ ਵਾਪਰ ਸਕਦਾ।
ਸਕੂਲ ਵੈਨਾਂ ਲੰਘਦੀਆਂ ਜੀ, ਕਈ ਆਪਣੇ ਬੱਚਿਆਂ ਨੂੰ ਟੂ ਵੀਲਰ ਤੇ ਛੱਡਣ ਆਉਂਦੇ ਆ ਔਰ ਉਹਨਾਂ ਨੂੰ ਕਈਆਂ ਨੂੰ ਤਾਂ ਤੁਰ ਕੇ ਇਹ ਮਿੱਟੀ ਵਾਲਾ ਸਿਸਟਮ ਜਿਹੜਾ ਪਾਰ ਕਰਨਾ ਪੈਂਦਾ ਵੀ ਅਸੀਂ ਬੱਚਿਆਂ ਨੂੰ ਲੈ ਕੇ ਕਿਸੇ ਵਹੀਕਲ ਦੇ ਵਿੱਚ ਨਾ ਵੱਜ ਜਾਈਏ, ਕੋਈ ਨੁਕਸਾਨ ਨਾ ਹੋ ਜੇ। ਔਰ ਇੱਥੇ ਰੋਜ਼ ਦਾ ਕੰਮ ਹੈ, ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੀ ਹੁੰਦਾ ਹੈ। ਔਰ ਇੱਥੇ ਥੋੜੇ ਦਿਨ ਹੋਏ ਆ, ਇਹ ਕਬਰ ਵਾਲੇ ਤੋਂ ਇੱਕ ਬੰਦਾ, ਉਹ ਡਸਟ ਕਰਕੇ ਉਹਨੂੰ ਦਿਸਿਆ ਨਹੀਂ, ਉਹ ਇੱਥੇ ਖਾਲ ਦੇ ਵਿੱਚ ਉਹਦਾ ਬਾਈਕ ਡਿੱਗ ਪਿਆ ਔਰ ਉਹਦੇ ਸਿਰ 'ਤੇ ਸੱਟ ਲੱਗੀ, ਉਹਦੀ ਡੈਥ ਹੋ ਗਈ। ਔਰ ਕਹਿ ਰਹੇ ਨੇ ਪੰਜ ਛੇ ਇੱਥੇ ਮੌਤਾਂ ਹੋ ਚੁੱਕੀਆਂ ਇੱਥੇ ਐਕਸੀਡੈਂਟਾਂ 'ਚ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਇਸ ਸੰਬੰਧੀ ਇੱਕ ਪ੍ਰਸ਼ਾਸਨ ਨੂੰ ਤੁਸੀਂ ਦੇ ਸਕਦੇ ਹੋ ਕਿਸਾਨ ਯੂਨੀਅਨ ਵੱਲੋਂ ਮੰਗ ਪੱਤਰ ਜਾਂ ਕਿਸਾਨਾਂ ਵੱਲੋਂ ਜਾਂ ਏਰੀਏ ਵੱਲੋਂ?
ਪ੍ਰਸ਼ਾਸਨ ਦੀ ਸਿਹਤ ਤੇ ਕੋਈ ਅਸਰ ਨਹੀਂ ਜੀ। ਐਸਡੀਐਮ ਸਾਹਿਬ ਨੂੰ ਪਤਾ ਨਹੀਂ ਕਿੰਨੀ ਵਾਰੀ ਬੇਨਤੀ ਕਰ ਚੁੱਕੇ ਨੇ ਔਰ ਜਿਸ ਦਿਨ ਕਹਿ ਦਈਦਾ, ਦੋ ਦਿਨ ਇਹ ਪਾਣੀ ਛਿੜਕਦੇ ਆ, ਉਸ ਤੋਂ ਬਾਅਦ ਫਿਰ ਉਹ ਹਾਲ। ਪਾਣੀ ਛਿੜਕਣਾ ਤੇ ਇਹਦਾ ਕੋਈ ਹੱਲ ਨਹੀਂ ਜੀ। ਇਹ ਥੋੜਾ ਜਿਹਾ ਟੋਟਾ ਹੈ ਅੱਧੇ ਕਿਲੋਮੀਟਰ ਦਾ, ਇਹਨਾਂ ਨੂੰ ਚਾਹੀਦਾ ਇਹਨੂੰ ਕੰਪਲੀਟ ਕਰਕੇ ਘੱਟ ਤੋਂ ਘੱਟ ਲੰਘਣ ਵਾਲਾ ਰਸਤਾ ਤਾਂ ਸਹੀ ਕਰ ਦੇਣ, ਪਰ ਇੱਥੇ ਕੋਈ ਹੈ ਨਹੀਂ ਜੀ ਜ਼ਿੰਮੇਵਾਰ ਬੰਦਾ।
ਮੈਂ ਇੰਦਰਜੀਤ ਸਿੰਘ, ਪੰਜਾਬ kisaanunion ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ। ਅੱਜ ਹੀ ਮੈਂ ਤੁਹਾ- ਤੁਹਾਨੂੰ ਅਸੀਂ ਨੈਸ਼ਨਲ ਹਾਈਵੇ ਦਾ ਸਾਰਾ ਮੌਕਾ ਵਿਖਾਉਣ ਆਏ ਆ। ਇੱਥੋਂ ਦੇ ਲੋਕ ਟੱਪ ਹੀ ਨਹੀਂ ਸਕਦੇ। ਇਹ ਅਬੋਹਰ ਤੋਂ ਬਟ- ਗੰਗਾ ਨਗਰ ਨੈਸ਼ਨਲ ਸੱਤ ਵੱਜਦਾ ਹੀ ਹੈ ਤੇ ਕਿਸਾਨਾਂ ਦੀਆਂ ਕਣਕਾਂ ਵੇਖੋ ਕੀ ਹਾਲ ਹੋਇਆ ਪਿਆ ਤੇ ਇੱਧਰ।
ਇਧਰਲੇ ਪਾਸੇ ਵੇਖੋ ਤੇ ਆਹ ਵੇਖ, ਤੁਸੀਂ ਵੇਖ ਹੀ ਲਓ ਕਿਵੇਂ ਧੂੜ ਹੈ, ਕੋਈ ਨਾ ਕੋਈ ਮੋਟਰਸਾਈਕਲ ਵਾਲਾ ਟੱਪ ਸਕਦਾ, ਨਾ ਕੋਈ ਕਾਰ। ਇੱਥੇ ਕਾਰਾਂ ਦੇ ਕਾਰਾਂ ਵਿੱਚ ਵੀ ਵੱਜ ਸਕਦੀਆਂ ਤੇ ਹੋਰ ਵਹੀਕਲ ਆ। ਵਿਚਾਰਾ ਮੋਟਰਸਾਈਕਲ ਵਾਲਾ ਕੱਲ ਇੱਕ ਬਜ਼ੁਰਗ ਦੱਸਦੇ ਆ ਡਿੱਗਿਆ ਤੇ ਉਹਨੂੰ ਭੱਜ ਕੇ ਲੋਕਾਂ ਨੇ ਚੱਕਿਆ, ਉਹਨੂੰ ਪਤਾ ਹੀ ਨਹੀਂ ਲੱਗਿਆ ਧੁ- ਧੁੰਦ 'ਚ ਵੀ ਕੀ ਹੋ ਗਿਆ ਕੀ ਨਹੀਂ। ਤੇ ਇਹਦੇ ਤੇ ਕੋਈ ਸੁਣਾਈ ਨਹੀਂ ਆ। ਵੇਖੋ ਬੰਦ ਕਰ ਰੱਖਿਆ ਕੰਮ, ਨਾ ਪਾਣੀ ਛਿੜਕਦੇ ਆ। ਨਹੀਂ ਤਾਂ ਇਹਨਾਂ ਦਾ ਕਾਨੂੰਨ ਹੈ ਵੀ ਅਸੀਂ ਪਾਣੀ ਜੇ ਨਹੀਂ ਰੋਡ ਬਣਦੀ ਤੇ ਉਹਦੇ ਤੇ ਪਾਣੀ ਛਿੜਕਣਾ। ਆ ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ, ਦਸ ਦਸ ਕਿੱਲੇ ਦੋ ਪਾਸੇ ਕਣਕ ਖਰਾਬ ਹੋ ਗਈ ਆ। ਆ ਕਿਸਾਨ ਖੜਾ ਮੌਜੂਦਾ ਜਿਨ੍ਹਾਂ ਦੀ ਕਣਕ ਹੈ, ਤੇ ਇਹਨਾਂ ਇੰਨੇ ਹਾਲਾਤ ਮਾੜੇ ਕਰ ਰੱਖੇ ਆ। ਤੇ ਅਸੀਂ ਮੰਗ ਕਰਦੇ ਆ ਸਰਕਾਰ ਤੋਂ ਤੇ ਇਹਨਾਂ ਨੂੰ ਨੱਥ ਪਾਈ ਜਾਵੇ ਨੈਸ਼ਨਲ ਹਾਈਵੇ ਨੂੰ, ਤੇ ਇਹਦੇ ਤੇ ਪਾਣੀ ਛਿੜਕਿਆ ਜਾਵੇ, ਤੇ ਕੰਮ ਇਹਨਾਂ ਨੇ ਬੰਦ ਕਰ ਰੱਖਿਆ ਜੀ।
ਸਿੰਘ ਹੈ, ਪਿੰਡ ਮੇਰਾ malout ਹੈ ਤੇ ਜਿਹੜੀ ਪੈਲੀ ਸਾਡੀ ਭਗਵਾਨਪੁਰੇ ਰਕਬੇ 'ਚ ਪੈਂਦੀ ਹੈ ਤੇ ਭਗਵਾਨਪੁਰੇ ਦਾ ਰਕਬਾ ਹੈ ਜੀ। ਤੇ ਬਹੁਤ ਬੁਰਾ ਹਾਲ ਹੈ ਜੀ। ਕਣਕ ਆ ਜਿਹੜੀ, ਕਣਕ ਦੇ ਉੱਤੇ ਮਿੱਟੀ ਚੜੀ ਖੜੀ ਹੈ ਜੀ, ਤੇ ਜੇ ਕੋਈ ਲੰਘਦਾ ਟੱਪਦਾ ਹੈ ਤਾਂ ਮਤਲਬ ਨਾ ਬੰਦਾ ਨਹਾ ਕੇ ਆਊਗਾ, ਇਹ ਨਹੀਂ ਕਿ ਵੀ ਜਾਣ ਸਾਰ ਨਹਾਉਣਾ ਪਊਗਾ। ਮਤਲਬ ਇੰਨਾ ਰੇਤਾ ਜ਼ਿਆਦਾ ਉੱਡਦਾ ਹੈ, ਕੋਈ ਚੀਜ਼ ਦੀਦੀ ਨਹੀਂ ਗੀ। ਐਕਸੀਡੈਂਟ ਵੀ ਬੜੇ ਹੁੰਦੇ ਆ ਜੀ। ਤੇ ਕੱਲ ਵੀ ਇੱਕ ਬਜ਼ੁਰਗ ਸੀਗਾ, ਉਹ ਵਿਚਾਰਾ ਮੋਟਰਸਾਈਕਲ ਤੇ ਸੀਗਾ ਤੇ ਉਹਨੂੰ ਧੂੜ ਮਿੱਟੀ ਦਿਸਿਆ ਹੀ ਕੁਛ ਨਹੀਂਗਾ, ਉਹ ਵੀ ਡਿੱਗ ਪਿਆ, ਉਹਦੀ ਸੱਟ ਵੱਜ ਗਈ ਵਿਚਾਰੇ ਦੇ। ਤੇ ਬਹੁਤ ਬੁਰਾ ਹਾਲ ਹੈ ਜੀ। ਤੇ ਇਹਦਾ ਨਾ ਮਤਲਬ ਕੋਈ ਹੱਲ ਹੋਣਾ ਚਾਹੀਦਾ ਹੈ। ਪਾਣੀ ਪੂਣੀ ਛਿੜਕਣ ਇਹ ਅੱਗੇ ਪਾਣੀ ਛਿੜਕਦੇ ਸੀ, ਹੁਣ ਬਾ- ਹੁਣ ਕੰਮ ਬੰਦ ਕਰੀ ਖੜੇ, ਹੁਣ ਜਮਾਂ ਹੀ ਬੰਦ ਕਰੀ ਖੜੇ ਆ ਜੀ। ਹੁਣ ਜਮਾਂ ਪਾਣੀ ਛਿੜਕਦੇ ਹੀ ਨਹੀਂਗੇ ਇਹ। ਬਹੁਤ ਬੁਰਾ ਹਾਲ ਹੈ ਜੀ।
ਫਸਲ ਦਾ ਕਿੰਨਾ ਕੁ ਨੁਕਸਾਨ ਹੈ?
ਫਸਲ ਦਾ ਬਹੁਤ ਨੁਕਸਾਨ ਹੈ ਜੀ। ਇਹ ਬ- ਹੁਣ ਅੱਧ- ਅੱਧੀ ਫਸਲ ਨਿਕਲੂਗੀ ਜੀ, ਇੰਨਾ ਨੁਕਸਾਨ ਹੈ। ਰੇਤਾ ਹੀ ਉੱਤੇ ਜਿਹੜਾ ਖੜਾ ਜੀ, ਤੁਹਾਨੂੰ ਦਿਸੀ ਜਾਂਦਾ, ਵੇਖ ਲਓ, ਉਹ ਦੂਰ ਤੱਕ ਜਾਂਦਾ। ਆਹ ਨਾਲ ਢਾਣੀਆਂ ਹੈਗੀਆਂ, ਢਾਣੀਆਂ ਵਾਲੇ ਰੋਟੀ ਨਹੀਂ ਖਾ ਸਕਦੇ ਗੇ ਜੀ। ਬਹੁਤ ਬੁਰਾ ਹਾਲ ਹੈ।
ਨਾਮ ਮੇਰਾ ਜੀ ਅਹ, ਸੰਦੀਪ ਸਿੰਘ ਤੇ ਪਿੰਡ ਕਰਮਗੜ੍ਹ ਜੀ। ਅਸੀਂ ਇੱਥੇ ਠੇਕੇ ਤੇ ਜ਼ਮੀਨ ਲਈ ਹੋਈ ਹੈ ਜੀ। ਆਹਾ ਆਹ ਤੁਸੀਂ ਵੇਖੋ ਜੀ, ਇਹਨਾਂ ਨੇ ਕੀ ਸਾਡੀ ਦੁਰਦਸ਼ਾ ਕੀਤੀ ਹੈ। ਹੁਣ ਆਹ ਤੁਸੀਂ ਤੁਹਾਡੇ ਸਾਹਮਣੇ ਹੈ ਬਾਈ, ਇਹ ਕਣਕ ਖਾ ਖਾ ਲੂਗਾ ਕੋਈ ਜਾਂ ਮ- ਤੂੜੀ ਵਗੈਰਾ ਬਣੂਗੀ, ਪਸ਼ੂ ਕਿਵੇਂ ਖਾ ਲੈਣਗੇ ਜੀ? ਅਸੀਂ ਇੱਥੇ ਬਾਈ ਧਰਨੇ ਲਾ ਲਾ ਵੀ ਥੱਕ ਗਏ, ਬਹੁਤ ਕੁਛ ਕਰ ਲਿਆ, ਬਸ ਲੋਲੀਪੌਪ ਦੇ ਜਾਂਦੇ ਆ, ਹਾਂ ਬਾਈ ਹਾਂ ਐਂ ਕਰਾਂਗੇ, ਇਉਂ ਕਰਾਂਗੇ। ਆਹ ਤੁਹਾਡੇ ਹੁਣ ਸਾਹਮਣੇ ਆ ਜੀ, ਆਹ ਵੇਖੋ ਉੱਡਦੀ ਹੈ। ਤੁਸੀਂ ਪਹਿਲੀ ਗੱਲ ਤਾਂ ਨਹਾ ਕੇ ਵੀ ਕਿਤੇ ਜਾ ਨਹੀਂ ਸਕਦੇ, ਇੰਨਾ ਬੁਰਾ ਹਾਲ ਹੈ। ਗਾਂਹ ਜਾ ਕੇ ਤੁਸੀਂ ਵੇਖੋ ਜੀ, ਚਾਰ ਪੰਜ ਕਨਾਲਾਂ, ਜਿਵੇਂ ਮੇਰਾ ਥੱਲੇ ਉਤਰਨ ਸਾਰ ਬਈ ਰੇਤਾ ਬੱਜਰੀ ਵਿੱਚ ਪਿਆ, ਉਹਦੇ ਠੇਕੇ ਵਾਲੇ ਨੇ ਅਗਲਾ ਠੇਕਾ ਲੈ ਲੈਣਾ। ਪਰਲੇ ਪਾਸੇ ਵੀ ਆਹ ਹਾਲ ਆ ਜੀ, ਆ ਖਾਲ ਆ ਬਈ ਭਰ ਜਾਂਦਾ, ਨਾ ਕੋਈ ਗੱਲ ਸੁਣਦਾ, ਨਾ ਕੋਈ ਫੱਟੀ ਪਾਈ ਹੈ, ਨਾ ਕੁਛ ਕੀਤਾ। ਹੁਣ ਇੱਥੇ ਅਸੀਂ ਜੇਸੀਬੀ ਨਾਲ ਬਾਈ ਇਹਨਾਂ ਨੂੰ ਸੱਦ ਸੱਦ ਕੇ ਪਾਣੀ ਵੱਢਦੇ ਰਹੇ ਆ। ਹੁਣ ਫੱਟੀ ਅਸੀਂ ਆਪਦੇ ਪੱਲਿਓਂ ਪੈਸੇ ਲਾ ਕੇ ਬਾਈ ਉਹ ਪਵਾਈ ਹੈ। ਇਹ ਕੇਰਾਂ ਆਉਂਦੇ ਆ, ਬਸ ਕੇਰਾਂ ਪੁੱਤ ਦੇ ਕੇ ਬਾਈ ਜਾ ਵੜਦੇ ਆ। ਹੁਣ ਆ ਬਾਈ ਨੇ ਕੋਲੇ ਠੇਕੇ ਤੇ ਆ ਜੀ, ਦੱਸੋ ਇਹ ਠੇਕੇਦਾਰ ਕੀ ਕਰੂਗਾ? ਆਹੀ ਹਾਲ ਝੋਨੇ ਵੇਲੇ ਸੀਗਾ ਤੇ ਆਹੀ ਹੁਣ। ਗਾਂਹ ਜਾ ਕੇ ਤੁਸੀਂ ਵੇਖੋ, ਪੁਲ ਦੀ ਉਹ ਢਾਲ ਉਤਰਦੀ ਹੈ, ਪਾਣੀ ਜਾਂਦਾ ਬਾਈ ਥੱਲੇ, ਡਲੇ ਪੱਥਰ। ਕਹਿ ਕੇ ਥੱਕ ਗਏ ਵੀ ਕੰਧ ਕੱਢ ਦਿਓ ਯਾਰ। ਪਹਿਲਾਂ ਸਾਨੂੰ ਉਦੋਂ ਕਹਿੰਦੇ ਵੀ ਚੱਲ ਤੁਸੀਂ ਝੋਨੇ ਵੇਲੇ ਵੀ ਅਸੀਂ ਕਣਕ ਤੋਂ ਪਹਿਲਾਂ ਕੰਧ ਕੱਢ ਦਿਆਂਗੇ। ਕੋਈ ਬਾਈ ਕੰਧ ਨਹੀਂ ਕੱਢੀ, ਕੋਈ ਕੁਛ ਨਹੀਂ। ਜਾ ਕੇ ਦੇਖੋ ਬਾਈ, ਬੁਰਾ ਹਾਲ ਹੈ।
ਤੁਸੀਂ ਇੱਥੋਂ ਜਾ ਐਂ ਕਰੋ ਬਈ, ਨਹਾ ਕੇ ਕਰੀ ਜਾ ਕੇ ਵਿਖਾ ਦਿਓ ਪੁਲ ਤੱਕ, ਤੁਹਾਨੂੰ ਲੱਗ ਜੂ ਪਤਾ ਵੀ ਕੀ ਹੈ।
ਕੱਲ ਜੀ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਮੇਰੇ ਕੋਲ ਇੱਥੇ ਜੀ ਆਹ ਪੈਲੀ ਠੇਕੇ ਤੇ ਆ ਬਾਈ ਜੀ। ਮੈਂ ਨਾ ਕੱਲ ਅਸੀਂ ਐਨਐਚਆਈ ਦਫ਼ਤਰ ਵੀ ਜਾ ਕੇ ਆਏ ਹਾਂ ਬੱਲੂਆਣੇ ਟੋਲ ਪਲਾਜ਼ੇ ਕੋਲੇ।
ਜੀ।
ਉਹਨਾਂ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੂੰ ਪੁੱਛਿਆ ਵੀ ਕਿੰਨੇ ਦਿਨ ਇਸ ਤਰ੍ਹਾਂ ਜੀ, ਕਹਿੰਦੇ ਦਸ ਬਾਰਾਂ ਦਿਨ ਲੱਗ ਜਾਣਗੇ ਇੱਥੇ ਜੀ, ਦਸ ਬਾਰਾਂ ਦਿਨ ਲੱਗਣਗੇ।
ਹੂੰ।
ਅਸੀਂ ਕਿਹਾ ਵੀ ਦਸ ਬਾਰਾਂ ਦਿਨਾਂ ਬਾਅਦ ਸਾਨੂੰ ਲੋੜ ਕੀ ਹੈ ਇੱਥੇ?
ਹੂੰ।
ਪਹਿਲਾਂ ਜਿਹੜਾ ਇਹਨਾਂ ਦਾ ਠੇਕੇਦਾਰ ਆ, ਉਹਨੂੰ ਮਿਲਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਕਰ ਦਿੰਨੇ ਆ, ਕਰ ਦਿੰਨੇ ਆ। ਇੱਕ ਟੈਂਕਰ ਪਾਣੀ ਦਾ ਆਉਂਦਾ ਬਈ, ਇੱਕ ਟੈਂਕਰ ਨਾਲ ਐਂ ਇੱਕ ਗੇੜਾ ਕੱਢ ਕੇ ਜਾ ਕੇ ਫੇਰ ਉਹ ਬਹਿ ਜਾਂਦੇ ਆ ਜੀ।
ਹੂੰ।
ਕਦੇ ਪਾਣੀ ਨਹੀਂ ਛਿੜਕਿਆ, ਕੁਛ ਨਹੀਂ ਛਿੜਕਿਆ ਬਈ। ਮੇਰੇ ਕੋਲ ਆਹ ਠੇਕੇ ਤੇ ਮੇਰੇ ਕੀ ਹੋ ਜੂਗਾ ਜੀ?
ਹੂੰ।
ਪਹਿਲਾਂ ਮੇਰੇ ਝੋਨੇ ਦਾ ਨੁਕਸਾਨ ਵੀ ਹੋਇਆ, ਹੁਣ ਮੇਰੀ ਕਣਕ ਵੀ ਅੱਧੀ ਖਰਾਬ ਹੈ ਜੀ।
ਹੂੰ।
ਫੇਰ ਇਹ ਕਹਿੰਦੇ ਕਿਸਾਨ ਧਰਨੇ ਲਾਉਂਦੇ, ਕੀ ਕਰੇ ਬਾਈ ਕਿਸਾਨ ਜੀ?
ਠੀਕ ਹੈ। ਕਿੰਨੇ ਨੂੰ ਠੇਕੇ ਤੇ ਲਈ ਪੈਲੀ ਤੁਸੀਂ?
ਮੇਰੇ ਕੋਲੇ ਬਾਈ ਜੀ ਇਹ ਸੱਠ ਹਜ਼ਾਰ ਨੂੰ ਵਨ ਠੇਕੇ ਤੇ ਹੈ ਜੀ।
ਠੀਕ ਹੈ।
ਠੇਕੇਦਾਰ ਆਪਦਾ ਪੈਸੇ ਲੈ ਕੇ ਪਰੇ ਹੈ ਜੀ। ਉਹਨੇ ਤਾਂ ਐਂ ਕਹਿਣਾ ਵੀ ਤੂੰ, ਮੈਂ ਉਹਨਾਂ ਨੂੰ ਵੀ ਕਿਹਾ ਗਾ, ਉਹਨਾਂ ਨਾਲ ਗੱਲ ਹੋ ਜਾਂਦੀ ਵੀ ਤੁਸੀਂ ਆਪਦਾ ਮਸਲਾ ਆਪ ਵੇਖੋ, ਸਾਡੀ ਜ਼ਿੰਮੇਵਾਰੀ ਨਹੀਂ।
ਹੂੰ।
ਮੋਟਰ ਵੀ ਨਹੀਂ ਛੱਡੀ, ਸਾਰੀਆਂ ਚੋਰੀ।
ਇਹਦੇ ਇਹਦੇ ਵਿੱਚ ਤੁਹਾਨੂੰ ਲੱਗਦਾ ਹੈ ਵੀ ਤੁਹਾਡਾ ਠੇਕਾ ਮੁੜਿਆ ਹੋਊਗਾ ਜਿਸ ਤਰੀਕੇ ਦੇ ਨਾਲ ਉੱਤੇ ਮਿੱਟੀ ਦਾ ਨੁਕਸਾਨ ਹੈ ਇਸ ਵੇਲੇ?
ਸਾਰੀਆਂ। ਨਹੀਂ ਨਹੀਂ, ਠੇਕਾ ਵੀ ਨਹੀਂ ਮੁੜਦਾ ਜੀ, ਪੱਲਿਓਂ ਭਾਵੇਂ ਜਾ ਵੜੇ ਜੀ, ਪੱਲੇ ਜਾਣਗੇ।
ਠੀਕ ਹੈ।
ਨਾ ਤਾਂ ਕੋਈ ਗੱਲ ਸੁਣਦੇ ਨਾ ਕੋਈ ਹੋਰ ਜੀ। ਸਾਰੀਆਂ ਮੋਟਰਾਂ ਟਰਾਂਸਫਾਰਮ ਚੋਰੀ ਹੋ ਜਾਂਦੇ ਇੱਥੋਂ, ਕੁਛ ਵੀ ਨਹੀਂ ਜੀ ਇੱਥੇ ਤਾਂ, ਕੋਈ ਹਾਲ ਹੀ ਬੁਰਾ ਜੀ ਸਾਡਾ ਤਾਂ।
ਹੂੰ।
ਸਾਰੇ ਮੇਰੇ ਕੋਲ ਤੇਰਾਂ ਕਿੱਲੇ ਵਾਹਣ ਠੇਕੇ ਤੇ, ਸਾਰਾ ਸੜਕ ਦੇ ਨਾਲ ਨਾਲ ਆ ਬਾਈ, ਸਾਰੇ ਦੇ ਉੱਤੇ ਆਹ ਹੀ ਹਾਲ ਹੈ।
ਹੂੰ। ਹੈਲੋ।
हाँ, हेलो।
हाँ जी, नमस्कार जी।
नमस्कार नमस्कार, बताएं।
अ, सर मैं हरदीप सिंह बोल रहा हूँ, पत्रकार।
जी जी, बताइए।
जी सर, अ, मैं ना सर आज वो करमगढ़ के पास अपना रिंग रोड बन रहा है ना जी, ओवर ब्रिज बन रहा है जो
करमगढ़।
अ, मुख अबोहर रोड पर, malout से अबोहर जाते हैं जब।
अच्छा अच्छा, हाँ हाँ हाँ, ठीक।
ਹਾਂ, ਉਹ ਨਾ ਜੀ ਕਾਫੀ ਉੱਥੇ ਮਿੱਟੀ ਮੁੱਟੀ ਬਹੁਤ ਉੱਡਦੀ ਹੈ ਜੀ, ਨਾ ਕੋਈ ਪਾਣੀ ਛਿੜਕਦਾ ਜੀ ਤੇ ਨਾ ਹੀ ਕੋਈ ਉਹ, ਬੜਾ ਪ੍ਰੋਬਲਮ ਆ। ਕਿਸਾਨਾਂ ਨੇ ਅੱਜ ਸੱਦਿਆ ਸੀ ਵੀ ਸਾਡੇ।
यही ना जहाँ पर जहाँ से गंगा नगर वाले जाती है वहीं पर वाला ना?
हाँ जी, हाँ जी, वही वही।
अच्छा अच्छा, चलिए हम उसको देखते हैं उसको।
काम भी काम भी बंद है सर इसका।
हाँ हाँ, अभी वहाँ पर कोई कुछ क्लियरेंस उधर का फॉरेस्ट वाला नहीं है इसलिए।
जी। ये कब शुरू होगा सर?
चलिए ठीक है, उसको बोल देते हैं। वो तो करेगा ही, पानी वानी छिड़काते हैं वो अपना।
कब शुरू होगा सर ये? क्योंकि यहाँ देखते हैं एक्सीडेंट भी होते हैं, खड्डे भी बड़े हैं जी सर। वो किसान बोलते हैं हमारा तो झाड़ कट जाएगा कणक का। ये काफ़ी परेशानी आ रही है वैसे वैसे काफ़ी टू व्हीलर वाला तो यहाँ गुजर ही नहीं सकता सर।
नहीं नहीं, ठीक है, सर्विस रोड तो। हम्म, चलिए उसको देख के बोलते करवाते हैं।
ठीक है।